ਗੁਰਦਾਸਪੁਰ ਦਾ ਰਹਿਣ ਵਾਲਾ ਇੱਕ ਵਿਅਕਤੀ ਰਾਜਸਥਾਨ ਤੋਂ ਅਫੀਮ ਲਿਆ ਕੇ ਗੁਰਦਾਸਪੁਰ ਵੇਚਣ ਦੀ ਤਾਕ ਵਿੱਚ ਸੀ ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਅੜਿੱਕੇ ਆ ਗਿਆ ਦੱਸਦੇ ਇਹ ਗੁਰਦਾਸਪੁਰ ਪੁਲਿਸ ਨੇ ਉਕਤ ਵਿਅਕਤੀ ਨੂੰ 1.5 ਕਿਲੋ ਤੋਂ ਵੱਧ ਅਫੀਮ ਅਤੇ 25000 ਰੁਪਏ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਉਸਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਐਸਪੀ ਬਲਵਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਡਾਇਮਾ ਹਰੀਸ਼ ਕੁਮਾਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਪੰਜਾਬ ਸਰਕਾਰ ਅਤੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਗੁਰਦਾਸਪੁਰ ਦੇ ਇੰਸਪੈਕਟਰ ਕਪਿਲ ਕੋਸ਼ਰ ਇੰਚਾਰਜ ਸੀਆਈਏ ਸਟਾਫ ਵੱਲੋਂ ਆਪਣੀ ਟੀਮ ਨਾਲ ਸਦਰ ਥਾਣੇ ਦੇ ਮੁਖੀ ਅਮਨਦੀਪ ਸਿੰਘ ਸਮੇਤ ਸੁਰਜੀਤ ਸਿੰਘ ਥਾਣਾ ਸਦਰ ਗੁਰਦਾਸਪੁਰ ਦੀ ਟੀਮ ਵੱਲੋਂ ਗਸ਼ਤ ਦੌਰਾਨ ਗੰਦਾ ਨਾਲਾ ਪੁਲੀ ਬਾਈਪਾਸ ਨਜ਼ਦੀਕ ਲਿੰਕ ਰੋਡ ਬਬਰੀ ਦੇ ਮਦਨ ਗੁੱਜਰ ਪੁੱਤਰ ਫੈਰੂ ਗੁੱਜਰ ਵਾਸੀ ਪਿੰਡ ਸਹਾਰਾ ਥਾਣਾ ਪਰਸ਼ੋਹੀ ਜ਼ਿਲ੍ਹਾ ਅ치ਤੋੜਗੜਜ ਰਾਜਸਥਾਨ ਨੂੰ ਸ਼ੱਕ ਦੇ ਆਧਾਰ 'ਤੇ ਕਾਬੂ ਕਰ ਦਿੱਤਾ ਸੀ ਤੇ ਉਸ ਦੀ ਤਲਾਸ਼ੀ ਲਈ ਗਈ ਸੀ ਤਲਾਸ਼ੀ ਦੌਰਾਨ ਉਸ ਦੇ ਬੈਗ ਚੋਂ 1 ਕਿਲੋ 547 ਗ੍ਰਾਮ ਮਫੀ ਅਤੇ 25000 ਰੁਪਏ ਕੈਸ਼ ਜਿਹੜਾ ਇਹ ਭਾਰਤੀ ਕਰੰਸੀ ਨੋਟ ਬਰਾਮਦੀ ਹੋਣ ਤੇ ਉਹ ਖਿਲਾਫ ਉਸ ਤੇ ਮਾਮਲਾ ਦਰਜ ਕਰ ਲਿਆ ਦੱਸਦੇ ਇਹ ਐਨਡੀਪੀਐਸ ਦੇ ਐਕਟ ਤਹਿਤ ਜਿਹੜਾ ਮਾਮਲਾ ਹੈ ਉਹ ਦਰਜ ਕੀਤਾ ਗਿਆ ਸਦਰ ਗੁਰਦਾਸਪੁਰ ਥਾਣਾ ਸਦਰ ਗੁਰਦਾਸਪੁਰ ਵਿੱਚ ਰਜਿਸਟਰ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਵਿੱਚ ਲਿਆਂਦੀ ਗਈ ਇਹ ਮਾਨਯੋਗ ਡੀసీపీ ਸਾਹਿਬ ਪੰਜਾਬ ਜਿਹੜੀ ਗੌਰਵ ਯਾਦ ਆਈਪੀਐਸ ਉਨ੍ਹਾਂ ਦੇ ਨਿਗਾਹ ਦਸ਼ਾ ਨਿਯਤ ਅਧੀਨ ਸ਼੍ਰੀ ਹਰੀਸ਼ ਦਾਮਾ ਐਸਐਸਪੀ ਗਦਾਸਪੁਰ ਵੱਲੋਂ ਚਲਾਈ ਮਹਿੰਮ ਦੇ ਤਹਿਤ ਇੰਸਪੈਕਟਰ ਸੀਆਈਏ ਕਪਲ ਕੌਸ਼ਨ ਤੇ ਐਸਐਚਓ ਸੌਰ ਗਦਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਸ਼ੋਟੀ ਜਿਲ੍ਹਾ ਚਤੌੜਗੜ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿਠੂ ਪੈਕ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗਮਨੀ ਰੈਂਸੀ ਨੋਟੜੇ ਬਰਾਮਦ ਹੋਏ ਨੇ ਇਹਦੇ ਖਿਲਾਫ ਜਿਹੜਾ ਮੁਕੱਰਮਾ ਐਫਆਰ ਨੰਬਰ 74 ਡੇਟਡ 9/7/2024 ਅੰਡਰ ਸੈਕਸ਼ਨ 18 27ਏ ਐਨਡੀਪੀਐਸ ਅਕਦਰ ਕੀਤਾ ਗਿਆ ਜੋ ਦੋਸ਼ੀ ਨੂੰ ਮੌਕੇ ਤੇ ਰਫਤਾਰ ਕੀਤਾ ਜੋ ਫਟਰੀ ਹੈ ਅਗਲੀ ਕਰਨੀ ਕੀਤੀ ਜਾ ਰਹੀ ਕਿਥੋਂ ਲੈ ਕੇ ਆ ਰਿਆ ਸੀ ਜੀ ਇਹ ਇਹ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ ਇਹ ਫਰਦਰ ਅੱਗੇ ਜਾ ਕੇ ਇਹਨੇ ਕਿਤੇ ਗੁਰਦਾਸਪੁਰ ਇਰੀਜੀਸ ਸਪਲਾਈ ਕਰਨੀ ਸੀ ਤੇ ਇਨਵੈਸਟ ਕਰ ਲਿਆ ਤੇ ਫਰਦਰ ਦਾ ਹੁਣ ਰਿਮਾਂਡ ਲਿਆ ਦਾ ਰਿਮਾਂਡ ਲੈ ਕੇ ਫਰਦਰ ਕੋਈ ਪ੍ਰਤਿਕਸ਼ ਕਰਾਂਗੇ ਇੱਥੇ ਪਹਿਲਾਂ ਵੀ ਕੋਈ ਮਾਮਲਾ ਚੱਜਿਆ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਇਹਨਾਂ ਫਰਦਰ ਅੱਗੇ ਇਨਵੈਸਟਿਗੇਟ ਕਰਾਂਗੇ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦਰ ਹੈ ਜੀ ਜਾਂ ਆ ਨਹੀਂ ਬਾਕੀ ਇਹਨੂੰ ਤਫ਼ਤੀਸ਼ ਡਿਟੇਲ ਚ ਪੁਸ਼ਟੀ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਹੈ ਰਿਮਾਂਡ ਲੈ ਆ ਦਾ ਫਰਦਰ ਕੋਸ਼ਿਸ਼ ਕਰਾਂਗੇ ਸਰ ਜੀ ਵਿਆਨ ਵਾਲਾ ਵੈਸੇ ਉੱਥੋਂ ਲਈਏ ਕਿ ਜਾਂ ਹਾਲਵਾਚੀ ਜਾਂ ਕੋਈ ਗੁਰਦਸਪੁਰ ਤੱਕ ਤੇ ਰੇਰ ਵਾਲਾ ਸਹਾਰਾ ਪਿੰਡ ਦਾ ਦਾਸਤਾਂ ਚ ਰੈਨ ਵਾਲਾ ਉੱਥੋਂ ਲਈਏ। ਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ? ਹਾਂ ਫਿਲਹਾਲ ਰਮਣ ਲੈ ਲਿਆ ਰੈਸਟ ਕਰਕੇ ਰਮਣ ਲੈ ਆ ਫਦਰ ਪਰ ਤਾਲਾ ਕਰਾਂਗੇ ਵੀ ਕਿੱਥੋਂ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ। ਅੱਗੇ ਕਿੱਥੇ ਸਪਲਾਈ ਕਰਦਾ ਸੀ?